ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਮੇਰੇ YouTube channel ਦੇ ਇਸ ਨਵੇਂ ਬਲੌਗ ਵਿੱਚ। ਅੱਜ ਦਾ ਬਲੌਗ ਹੈ ਆਪਣਾ, ਵੀਡੀਓ ਲੰਬੀ ਹੋ ਗਈ ਹੈ, ਇਸ ਕਰਕੇ ਕਿਸਾਨ ਮੇਲਾ ਜਿਹੜਾ ਬਠਿੰਡੇ ਦਾ ਚੱਲ ਰਿਹਾ, ਉਸ ਦੇ ਉੱਤੇ ਹੀ ਆਧਾਰਿਤ ਆਪਣਾ ਜਿਹੜਾ ਬਲੌਗ ਆ। ਆਓ ਆਪਾਂ ਤੁਹਾਨੂੰ ਕਿਸਾਨ ਮੇਲਾ ਦਿਖਾਉਂਦੇ ਹਾਂ। ਕਾਫੀ ਵੱਡਾ ਇਹ ਕਿਸਾਨ ਮੇਲਾ ਲੱਗਿਆ ਹੋਇਆ। ਕਾਫੀ ਕੰਪਨੀਆਂ ਜਿਹੜੀਆਂ ਉਹ ਇੱਥੇ ਆਈਆਂ ਹੋਈਆਂ ਨੇ, ਜਿਵੇਂ ਫਰਟੀਲਾਈਜ਼ਰ ਲਾ ਲਓ, ਟਰੈਕਟਰ ਲਾ ਲਓ ਤੇ ਹੋਰ ਖੇਤੀਬਾੜੀ ਦੇ ਜਿਹੜੇ ਇੰਪਲੀਮੈਂਟ ਨੇ ਉਹ ਇੱਥੇ ਲੱਗੇ ਹੋਏ ਆ ਜੀ। ਆਓ ਦਿਖਾਉਂਦੇ ਹਾਂ ਤੁਹਾਨੂੰ। ਇਹ ਹੈ ਸਟੇਜ ਚੱਲ ਰਹੀ ਹੈ, ਕਿਸਾਨ ਭਰਾਵਾਂ ਨੂੰ ਜਿਹੜਾ ਸਮਝਾਇਆ ਜਾ ਰਿਹਾ ਕਿਸ ਤਰ੍ਹਾਂ ਝੋਨਾ ਉਗਾਉਣਾ, ਉਸ ਦੀ ਕਿਸ ਤਰ੍ਹਾਂ ਦੇਖਭਾਲ ਕਰਨੀ ਹੈ, ਕਿਵੇਂ ਸਬਜ਼ੀਆਂ ਲਾਉਣੀਆਂ, ਉਹਦੀ ਕਿਵੇਂ ਜਿਹੜੀ ਦੇਖਭਾਲ ਕਰਨੀ ਹੈ। ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਮਾਹਰ ਨੇ ਇਹਨਾਂ ਦੇ, ਉਹ ਇੱਥੇ ਪਹੁੰਚੇ ਹੋਏ ਨੇ। ਬਠਿੰਡਾ ਜਿਹੜਾ ਮੇਲਾ ਹੈਗਾ ਕਿਸਾਨ ਮੇਲਾ, ਉਹਦੇ ਵਿੱਚ ਆਪਾਂ ਖੜੇ ਹਾਂ ਤੇ ਇਹ ਕਿਸਾਨ ਮੇਲਾ ਅੱਜ ਤਰੀਕ 27/9/2024, ਇੱਕ ਦਿਨ ਦਾ ਮੇਲਾ ਜੀ ਇਹ ਚੱਲ ਰਿਹਾ ਇੱਥੇ। ਆਓ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਜਿਹੜੀਆਂ ਇੱਥੇ ਦਵਾਈਆਂ ਨੇ ਪਸ਼ੂਆਂ ਦੀਆਂ ਤੇ ਹੋਰ ਜਿਹੜਾ ਸਮਾਨ ਆ, ਉਹ ਤੁਹਾਡੇ ਨਾਲ ਆਪਾਂ ਕਰਾਉਂਦੇ ਹਾਂ ਜਾਣਕਾਰੀ। ਇਹ ਹੈ Tropical Agro System Industry Private Limited, Chennai ਦੀ ਹੈ ਜੀ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਸਾਹਿਬ।
ਹਾਂਜੀ, ਹਾਂਜੀ।
ਕੀ ਨਾਮ ਆਪਣਾ?
ਸਰਬਤਪਾਲ ਜੀ।
ਅੱਛਾ, ਅੱਛਾ, ਤੁਸੀਂ ਆਪਣੇ ਪ੍ਰੋਡਕਟ ਬਾਰੇ ਜਿਹੜਾ ਕਿਸਾਨ ਭਰਾਵਾਂ ਨੂੰ ਟ੍ਰੋਪੀਕਲ ਦੇ ਬਾਰੇ ਜਿਹੜਾ ਹੈਗਾ ਜਾਣਕਾਰੀ ਦਿਓ।
ਹਾਂਜੀ, ਜਿਹੜੀ ਸਾਡੀ ਹਾਂਜੀ, ਜਿਹੜੀ ਸਾਡੀ ਕੰਪਨੀ ਹੈ, ਇਹ 54 ਈਅਰ ਓਲਡ ਹੈ ਤੇ ਚੇਨਈ ਬੇਸਡ ਕੰਪਨੀ ਹੈ ਜੀ।
ਹਾਂਜੀ।
ਤੇ ਜਿਹੜੀ ਇਹ ਕੰਪਨੀ ਹੈ, ਇਹ ਸਾਡੀ ਬਾਇਓ ਦੇ ਵਿੱਚ ਨੰਬਰ 1 ਕੰਪਨੀ ਹੈ ਇਸ ਟਾਈਮ ਇੰਡੀਆ ਦੀ। ਤੇ ਜਿਹੜੀ ਨੰਬਰ 1 ਕੰਪਨੀ ਹੈ, ਉਹਦੇ ਵਿੱਚ ਸਾਡੇ ਜਿਹੜੇ ਚੇਅਰਮੈਨ ਸਰ ਹੈ ਵੀਕੇ ਝਾਵਰ ਜੀ, ਉਹਨਾਂ ਦਾ ਸ਼ੁਰੂ ਤੋਂ ਇਹੀ ਇੱਕ ਸੁਪਨਾ ਹੈ, ਅੱਜ ਵੀ ਹੈ ਕਿ ਅਸੀਂ ਇੰਡੀਆ ਦੇ ਫਾਰਮਰਸ ਵਾਸਤੇ ਅਸੀਂ ਵਧੀਆ ਤੋਂ ਵਧੀਆ ਜਿਹੜੇ ਬਾਇਓਲੋਜੀਕਲ ਪ੍ਰੋਡਕਟ ਅਸੀਂ ਲੈ ਕੇ ਆਈਏ। ਉਹਦੇ ਸੈਗਮੈਂਟ 'ਚ ਸਾਡੇ ਕੋਲੇ ਇੱਕ ਟੈਕਸਟਾ ਟੈਕ ਟੌਪਰ ਜਿਹੜਾ ਇੰਪੋਰਟ ਕੀਤਾ ਹੋਇਆ ਪ੍ਰੋਡਕਟ ਹੈ ਇਜਿਪਟ ਤੋਂ, ਇਹ ਅਸੀਂ ਦਿੱਤਾ ਹੈ।
ਅੱਛਾ ਜੀ।
ਜੋ ਕਿ ਸਟਾਰਟਿੰਗ ਦੀ ਸਟੇਜ ਦੇ ਉੱਤੇ ਟੈਕ ਸਟਾਰਟ ਤੇ ਨਿਸਾਰੇ ਦੇ ਟਾਈਮ ਤੇ, ਫਲਾਵਰਿੰਗ ਦੇ ਟਾਈਮ ਤੇ ਅਸੀਂ ਟੈਕ ਟੌਪਰ ਦੀ ਫਾਰਮਰ ਨੂੰ ਦੱਸਦੇ ਹਾਂ ਵੀ ਇਹ ਵਰਤੋ। ਇਸ ਤੋਂ ਇਲਾਵਾ ਸਾਡਾ ਨਾਸਾ, ਇਹ ਵੀ ਇੱਕ ਆਰਗੈਨਿਕ ਮਨਿਓਰ ਹੈ, ਜਿਹੜਾ ਕਿ ਆਪਣੇ ਪੌਦੇ ਦੀ ਗਰੋਥ ਕਰਾਉਂਦਾ, ਪੀਲਾਪਨ ਹਟਾਉਂਦਾ ਹੈ ਤੇ ਬੜਾ ਵਧੀਆ ਇਹ ਇੱਕ ਬਾਇਓ ਆਰਗੈਨਿਕ ਪ੍ਰੋਡਕਟ ਹੈ ਸਾਡਾ ਜੀ। ਤੇ ਉਸ ਤੋਂ ਬਾਅਦ ਸਾਡਾ K20 product ਜੀ ਇਸ ਟਾਈਮ ਆਇਆ।
ਟੈਗ K20।
ਹਾਂ, ਟੈਗ K20 sir. ਇਹਦਾ ਵੀ ਇਹ ਕੰਮ ਹੈ, ਨਿਸਾਰੇ ਦੇ ਟਾਈਮ ਦੇ ਉੱਤੇ ਜਿਹੜਾ ਦਾਣਾ ਇਹਦੇ ਨਾਲ ਵਧੀਆ ਇੱਕ ਸਾਈਜ਼ ਬਣਦਾ ਹੈ, ਬਾਲੀ ਜਿਹੜੀ ਖਾਲੀ ਨਹੀਂ ਜਾਂਦੀ ਤੇ ਜਿਹੜੀ ਚਮਕ ਆਉਂਦੀ ਹੈ ਤੇ ਜਦੋਂ ਮੰਡੀ ਦੇ ਵਿੱਚ ਕਿਸਾਨ ਝੋਨਾ ਲੈ ਕੇ ਜਾਂਦਾ ਹੈ, ਉਹ ਅਲੱਗ ਤੋਂ ਇੱਕ ਢੇਰੀ ਜਿਹੜੀ ਹੈ ਝੋਨੇ ਦੀ ਪਈ ਮਹਿਸੂਸ ਹੁੰਦੀ ਹੈ, ਕੁਆਲਿਟੀ ਉਹਦੀ ਵਧੀਆ ਹੁੰਦੀ ਹੈ। ਤੇ ਜਿਹੜਾ ਦੂਜੇ ਫਾਰਮਰ ਨੇ ਨਹੀਂ ਯੂਜ਼ ਕੀਤਾ, ਉਹ ਤੋਂ ਇਹਦਾ ਰੇਟ ਜਿਹੜਾ ਸਾਡੇ ਫਾਰਮਰ ਦਾ ਵਧੀਆ ਲੱਗਦਾ ਢੇਰੀ ਦਾ।
ਠੀਕ ਹੈ ਜੀ, ਬੜਾ ਧੰਨਵਾਦ ਤੁਹਾਡਾ, ਤੁਹਾਡੀ ਟੀਮ ਦਾ।
ਹਾਂਜੀ।
ਮੈਂ ਬੜਾ ਖੁਸ਼
thank you ਜੀ। ਅਸੀਂ ਇਹ ਸਾਰੀ ਇਹ ਟੀਮ ਆ ਸਾਡੀ ਟ੍ਰੋਪੀਕਲ ਐਗਰੋ ਦੀ। ਤੇ
ਹਾਂ, ਸੋ ਠੀਕ ਰਿਹਾ ਤੁਹਾਡਾ ਇੱਕੋ ਯੂਨੀਫਾਰਮ ਚ।
ਹਾਂਜੀ, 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 ਹਾਂਜੀ।
ਇਹ ਹੈਗੇ ਆ ਨਾਲ।
ਹਾਂਜੀ, ਹਾਂਜੀ।
ਤੇ ਬੜੀ ਖੁਸ਼ੀ ਹੋਈ ਤੁਹਾਡਾ ਮੈਨੂੰ ਸਟਾਲ ਦੇਖ ਕੇ।
ਹਾਂਜੀ।
ਇਹ ਕੀ ਚੀਜ਼ ਹੈ, ਇਹਦੇ ਬਾਰੇ ਦੱਸੋ।
ਇਹ ਟੈਕ ਟੌਪਰ ਹੈ ਜੀ ਕੰਪਨੀ ਦਾ। ਕਾਫੀ ਵਿਊਜ਼ ਇਹਦੇ ਆ ਰਹੇ ਆ, ਸਾਰੇ ਕਿਸਾਨ ਭਰਾ ਇਹਨਾਂ ਨੂੰ ਵਰਤ ਰਹੇ ਆ। ਜਿਵੇਂ ਕਿ ਹੁਣ ਆਪਣੇ ਝੋਨੇ ਦੇ ਵਿੱਚ ਕਿਸਾਨਾਂ ਨੇ ਵਰਤਿਆ, ਉਹ ਸਾਨੂੰ ਇੱਥੇ ਸਟਾਲ ਤੇ ਆ ਕੇ ਖੁਦ ਦੱਸ ਰਹੇ ਆ ਵੀ ਸਾਨੂੰ ਇਹਦੇ ਨਾਲ ਝੋਨੇ ਦੇ ਵਿੱਚ ਫੋਕ ਘੱਟ ਬਣੀ ਹੈ, ਮਤਲਬ ਝੋਨੇ ਦੇ ਵਿੱਚ ਕੁਆਲਿਟੀ ਬਹੁਤ ਵਧੀਆ ਬਣੀ ਹੈ, ਚਮਕ ਬਹੁਤ ਵਧੀਆ ਬਣੀ ਹੈ। ਤਾਂ ਇਹ ਟ੍ਰੋਪੀਕਲ ਦਾ ਟੈਕ ਟੌਪਰ ਹੈ, 100 ਗ੍ਰਾਮ ਕਿੱਲੇ ਦਾ ਹਰੇਕ ਦਵਾਈ ਦੇ ਨਾਲ ਰਲਾ ਕੇ ਹੋ ਜਾਂਦੀ ਹੈ ਇਹ ਦਵਾਈ।
ਸਭ ਤੋਂ ਫਾਇਦਾ ਇਸ ਪ੍ਰੋਡਕਟ ਦਾ ਇਹੀ ਹੈ ਸਰ, ਜਿਵੇਂ ਦੂਸਰੇ ਜੇ ਫਰਟੀਲਾਈਜ਼ਰ ਪ੍ਰੋਡਕਟ ਆਉਂਦੇ ਆ, ਜਿਵੇਂ 13-045 ਵਗੈਰਾ, ਉਹ ਕਿਸੇ ਵੀ ਦਵਾਈ ਨਾਲ ਮਿਕਸ ਨਹੀਂ ਹੁੰਦੇ। ਇਹਦਾ ਫਾਇਦਾ ਇਹੀ ਹੈ, ਕਿਸਾਨ ਭਰਾ ਇਸ ਨੂੰ ਹਰ ਦਵਾਈ ਨਾਲ ਮਿਕਸ ਕਰਾ ਕੇ ਸਪਰੇਅ ਕਰਵਾ ਸਕਦੇ ਆ। ਹਾਂਜੀ।
Thank you ਵੀਰ ਜੀ, ਬਹੁਤ Time ਕੱਢਿਆ ਤੁਸੀਂ ਮੇਰੇ।
Thank you, thank you. Thank you ਜੀ, thank you.
ਇਸ ਤਰ੍ਹਾਂ ਆਪਾਂ ਅੱਗੇ ਚੱਲਦੇ ਹਾਂ। ਇੰਡੀਆ ਦਾ ਪ੍ਰਣਾਮ ਹਰ ਕਿਸਾਨ ਦੇ ਨਾਮ। ਤੇ ਇਹਨਾਂ ਕੋਲ ਜਿਹੜੇ ਆ ਇਨਸੈਕਟੀਸਾਈਡ, ਪੈਸਟੀਸਾਈਡ ਜਿਹੜੀ ਇਹਨਾਂ ਕੋਲੇ ਸਾਰੀਆਂ ਚੀਜ਼ਾਂ ਇਹਨਾਂ ਕੋਲ ਜਿਹੜੀ ਅਵੇਲੇਬਲ ਹੈਗੀਆਂ, ਤੁਸੀਂ ਦੇਖ ਸਕਦੇ ਹੋ। ਪੈਸਟੀਸਾਈਡ ਵੀ ਆ, ਇਨਸੈਕਟੀਸਾਈਡ ਸਾਰਾ ਕੁਝ ਹੀ ਆ। ਠੀਕ ਹੈ ਜੀ, ਠੀਕ ਹੈ, thank you ਵੀਰ ਜੀ। ਇਹ ਹੈ ਕਿਸਾਨ ਇੰਡਸਟਰੀ ਦੀ ਜਿਹੜੀ ਆ ਸੰਤੁਲਿਤ ਪਸ਼ੂ ਖੁਰਾਕ ਜਿਹੜੀ ਆ, ਫੀਡ ਆ, ਉਹ ਇਹਨਾਂ ਕੋਲੇ ਅਵੇਲੇਬਲ ਆ। ਸਾਰੀ ਤਰ੍ਹਾਂ ਦੀ ਜਿਹੜੀ ਇਹਨਾਂ ਦੀ ਇੰਨੀ ਪਾਵਰ ਵਾਲੀ, ਇੰਨੀ ਪਾਵਰ ਵਾਲੀ ਜਿਹੜੀ ਫੀਡ ਆ, ਉਹ ਅਵੇਲੇਬਲ ਇਹਨਾਂ ਨੇ ਜਿਹੜੀ ਆ ਇਹਨਾਂ ਦੇ ਵਿੱਚ ਪਾ ਕੇ ਰੱਖੀ ਹੋਈ ਆ। ਆਪਾਂ ਅੱਗੇ ਚੱਲਦੇ ਆ ਤੇ ਨਾਲ ਦੇਖਦੇ ਆ ਅਗਲਾ ਸਟਾਲ। ਪੰਜਾਬ ਰਾਜ ਵਿਗਿਆਨ ਤੇ ਟੈਕਨੋਲੋਜੀ ਪ੍ਰੀਸ਼ਦ, ਵਿਗਿਆਨ, ਟੈਕਨੋਲੋਜੀ ਅਤੇ ਵਾਤਾਵਰਣ ਵਿਭਾਗ, ਪੰਜਾਬ ਸਰਕਾਰ, ਇਹ ਉਹਨਾਂ ਵੱਲੋਂ ਜਿਹੜਾ ਇੱਥੇ ਸਟਾਲ ਲਾਇਆ ਹੋਇਆ। ਬਾਈ ਜੀ, ਸਤਿ ਸ਼੍ਰੀ ਅਕਾਲ। ਤੁਹਾਨੂੰ ਕਿਸਾਨ ਭਰਾ ਦੇਖ ਰਹੇ ਆ, ਤੁਸੀਂ ਆਪਣੇ ਜਿਹੜਾ ਇਹਦੇ ਬਾਰੇ ਚਾਨਣਾ ਪਾਓ ਕਿਸਾਨ ਭਰਾਵਾਂ।
ਸਤਿ ਸ਼੍ਰੀ ਅਕਾਲ ਜੀ ਸਰ, ਮੈਂ doctor Manpreet Singh, scientist, Punjab State Council for Science and Technology। ਇੱਥੇ ਅਸੀਂ ਕੀ ਪੰਜਾਬ ਸਰਕਾਰ ਦਾ ਇੱਕ ਪ੍ਰੋਗਰਾਮ ਲੈ ਕੇ ਆਏ ਹਾਂ ਜੋ ਕਿ ਕਿਸਾਨਾਂ ਲਈ ਤਾਂ ਅਤੇ ਅਸੀਂ ਇੱਥੇ ਇੱਕ ਪੰਜਾਬ ਸਰਕਾਰ ਨੇ ਇੱਕ ਇਨੀਸ਼ੀਏਟਿਵ ਪ੍ਰੋਗਰਾਮ ਸ਼ੁਰੂ ਕੀਤਾ ਸੀ ਜੋ 2 ਸਾਲ ਪਹਿਲਾਂ, ਗ੍ਰਾਸ ਰੂਟ ਇਨੋਵੇਟਰਸ ਆਫ ਪੰਜਾਬ, ਇਹ ਲੈ ਕੇ ਆਏ ਹਾਂ। ਇਸ ਪ੍ਰੋਗਰਾਮ ਦੇ ਵਿੱਚ ਕਿਸਾਨ ਸਾਨੂੰ ਐਪਲੀਕੇਸ਼ਨਸ ਦੇ ਸਕਦੇ ਹਨ ਤੇ ਜਿਵੇਂ ਸਾਡੇ ਕੋਲ ਇੱਥੇ ਇੱਕ ਬਾਰਕੋਡ ਦਾ ਲਿੰਕ ਹੈ ਕਿ ਜੋ ਕਿਸਾਨਾਂ ਨੇ ਅਲੱਗ-ਅਲੱਗ ਇਨੋਵੇਸ਼ਨਸ ਕੀਤੀਆਂ, ਕੋਈ ਕਾਰ ਕੱਢੀ ਹੈ ਉਹਨਾਂ ਨੇ, ਕੋਈ ਨਵਾਂ ਕੰਮ ਕੀਤਾ, ਜਿਵੇਂ ਜਿਵੇਂ ਉਹਨਾਂ ਨੇ ਕੋਈ ਖੇਤੀਬਾੜੀ ਦੇ ਕੰਮ 'ਚ ਕੋਈ ਸੁਧਾਰ ਕੀਤਾ, ਕੋਈ ਮਸ਼ੀਨ ਬਣਾਈ ਹੈ, ਤਾਂ ਉਹ ਇਸ ਐਪਲੀਕੇਸ਼ਨ ਦੇਣ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਸਟੇਟ ਅਵਾਰਡ ਦਿੱਤਾ ਜਾਂਦਾ ਡਿਪਾਰਟਮੈਂਟ ਵੱਲੋਂ।
ਥੋੜਾ ਹੱਥ ਤੇ।
ਤਾਂ ਅਵਾਰਡ ਦੇ ਵਿੱਚ 1 ਲੱਖ ਤੱਕ ਦੀ ਇਨਾਮ ਰਾਸ਼ੀ ਤੇ ਹੋਰ ਅਲੱਗ-ਅਲੱਗ ਬੈਨੀਫਿਟਸ।
ਅੱਛਾ ਜੀ, thank you ਬਾਈ ਜੀ। ਇਹ ਬਾਰਕੋਡ ਤੁਸੀਂ ਕਿਸਾਨ ਭਰਾਵੋ ਦੇਖ ਸਕਦੇ ਹੋ ਤੇ ਅਗਰ ਤੁਹਾਨੂੰ ਜਿਵੇਂ ਜ਼ਰੂਰਤ ਲੱਗਦੀ ਉਹਦੇ ਬਾਰੇ ਤੁਸੀਂ ਸਕੈਨ ਕਰਕੇ ਕੰਟੈਕਟ ਵਗੈਰਾ ਕਰ ਸਕਦੇ ਹੋ।
ਇਸ ਦੇ ਨੀਚੇ ਇੱਕ ਮੋਬਾਈਲ ਨੰਬਰ, ਅਗਰ ਕਿਸੇ ਤੋਂ ਫਾਰਮ ਨਹੀਂ ਭਰਿਆ ਜਾਂਦਾ ਤਾਂ ਇਸ ਤੇ ਕਾਲ ਕਰ ਸਕਦਾ, ਅਸੀਂ ਉਹਦਾ ਗੂਗਲ
ਮੋਬਾਈਲ ਨੰਬਰ ਜਿਹੜਾ ਨਾਲ ਦਿੱਤਾ ਹੋਇਆ, ਤੁਸੀਂ ਇੱਥੇ ਕੰਟੈਕਟ ਵੀ ਕਰ ਸਕਦੇ ਹੋ। ਅਗਰ ਤੁਹਾਡੇ ਤੋਂ ਫਾਰਮ ਨਹੀਂ ਭਰਿਆ ਜਾਂਦਾ, ਤੁਹਾਨੂੰ ਪਹਿਲ ਦੇ ਆਧਾਰ ਤੇ ਅਟੈਂਡ ਕਰਨਗੇ ਫਾਰਮ ਭਰਾਉਣ।
ਅਸੀਂ ਫਾਰਮ ਭਰਵਾਵਾਂਗੇ।
Thank you ਵੀਰ ਜੀ।
Thank you.
ਠੀਕ ਹੈ, ਚਲੋ ਆਪਾਂ ਇਹਨਾਂ ਕੋਲ ਜਾਣਾ, ਇਹਨਾਂ ਕੋਲ ਪਹਿਲਾਂ ਹੀ ਚੈਨਲ ਵਾਲੇ ਜਿਹੜੇ ਬੈਠੇ ਆ, ਦੇਖ ਰਹੇ ਆ, ਤੇ ਆਪਾਂ ਅੱਗੇ ਚੱਲਦੇ ਆ। ਇਹ ਹੈ ਪਸ਼ੂ ਪਾਲਣ ਵਿਭਾਗ ਨੂੰ ਪਸ਼ੂਆਂ ਦੇ ਕੰਨਾਂ ਵਿੱਚ ਲਗਾਏ ਜਾ ਰਹੇ ਪਸ਼ੂ ਟੈਗ ਬਹੁਤ ਜ਼ਰੂਰੀ ਹਨ। ਇਹ ਕਿਸੇ ਵੀ ਸਰਕਾਰੀ ਸਕੀਮ ਦਾ ਲਾਭ ਲੈਣ ਲਈ ਜਾਨਵਰ ਦੇ ਆਧਾਰ ਕਾਰਡ ਦੀ ਤਰ੍ਹਾਂ ਹਨ। ਪਸ਼ੂ ਪਾਲਕਾਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਉਹ ਟੈਗ ਲਗਵਾਉਣ ਆਏ ਸਟਾਫ ਨੂੰ ਸਹਿਯੋਗ ਦਿੱਤਾ ਜਾਵੇ ਅਤੇ ਇਹਨਾਂ ਨੂੰ ਡਿੱਗਣ ਟੁੱਟਣ ਤੋਂ ਬਚਾਇਆ ਜਾਵੇ। Thank you. ਇਹ ਹੈ ਪ੍ਰਦਰਸ਼ਨੀ ਬਾਗਬਾਨੀ ਵਿਭਾਗ ਪੰਜਾਬ ਜ਼ਿਲ੍ਹਾ ਬਠਿੰਡਾ ਵੱਲੋਂ ਇਹਨਾਂ ਦੀ ਜਿਹੜੀ ਪ੍ਰਦਰਸ਼ਨੀ ਇੱਥੇ ਲਾਈ ਹੋਈ ਹੈ। ਇੰਪਲਾਈ ਇਹਨਾਂ ਦੇ ਬੈਠੇ, ਤੁਸੀਂ ਇਹਨਾਂ ਨਾਲ ਥੱਲੇ ਨੰਬਰ ਲਿਖਿਆ ਹੋਇਆ, ਬਾਗਬਾਨੀ ਵਿਭਾਗ ਪੰਜਾਬ ਜ਼ਿਲ੍ਹਾ ਬਠਿੰਡਾ ਦੇ ਫੋਨ ਨੰਬਰ 01642211160 ਉਹ ਦਿੱਤੇ ਹੋਏ ਨੇ। ਤੁਸੀਂ ਇਹਨਾਂ ਨੂੰ ਜਿਹੜਾ ਕੰਟੈਕਟ ਕਰ ਸਕਦੇ ਹੋ। ਜ਼ਹਿਰ ਮੁਕਤ ਫਲ ਅਤੇ ਸਬਜ਼ੀਆਂ ਉਗਾਓ, ਖਾਓ ਅਤੇ ਚੰਗੀ ਸਿਹਤ ਬਣਾਓ। ਇਹਨਾਂ ਦਾ ਇੱਥੇ ਜਿਹੜਾ ਫਲੈਕਸ ਲਾਇਆ ਹੋਇਆ, ਇਹਦੇ ਨਾਲ ਅੱਗੇ ਚੱਲਦੇ ਹਾਂ ਤੇ ਅੱਗੇ ਹੈ ਪ੍ਰਦਰਸ਼ਨੀ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਜ਼ਿਲ੍ਹਾ ਬਠਿੰਡਾ ਵੱਲੋਂ। ਇਹਨਾਂ ਦੇ ਇੰਪਲਾਈ ਜਿਹੜੇ ਆ ਇੱਥੇ ਬੈਠੇ ਆ। ਇਹ ਜਿਹੜੀ ਇਹਨਾਂ ਦੀ ਜਿਹੜੀ ਪ੍ਰਦਰਸ਼ਨੀ ਆ ਉਹ ਲਗਾਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਾਫੀ ਇਹਨਾਂ ਦਾ ਸਟਾਫ ਐਕਟਿਵ ਹੈਗਾ। ਤੁਸੀਂ ਦੇਖ ਸਕਦੇ ਹੋ ਬੈਠੇ ਨੇ ਸਾਰੇ, ਇਹਨਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਉਹ ਲਗਾਏ ਹੋਏ ਨੇ। ਇਹ ਹੈ ਵੈਟਰਨਰੀ ਸਾਇੰਸ ਕਾਲਜ ਰਾਮਪੁਰਾ ਫੂਲ ਬਠਿੰਡਾ, ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ, ਪਹਿਲਾ ਪਸ਼ੂ ਪਾਲਣ ਮੇਲਾ 22 ਨਵੰਬਰ 2024 ਇਹ ਲਿਖਿਆ ਹੋਇਆ। ਇਹ ਗੁਰੂ ਅੰਗਦ ਦੇਵ ਯੂਨੀਵਰਸਿਟੀ ਰਾਮਪੁਰਾ ਫੂਲ ਜਿਹੜੀ ਹੈਗੀ, ਉੱਥੇ ਇਹਨਾਂ ਦਾ ਵੈਟਰਨਰੀ ਜਿਹੜਾ ਮੇਲਾ ਹੈ 22 ਨਵੰਬਰ ਨੂੰ ਲੱਗ ਰਿਹਾ। ਤੁਸੀਂ ਇੱਥੇ ਇਹਨਾਂ ਦੇ ਮੇਲੇ ਨੂੰ ਅਟੈਂਡ ਕਰ ਸਕਦੇ ਹੋ। ਤੇ ਡਾਕਟਰ ਸਾਹਿਬ ਖੜੇ ਆ, ਇਹਦੇ ਨਾਲ ਆਪਾਂ ਅੱਗੇ ਚੱਲਦੇ ਹਾਂ। ਇਹ ਖਮੀਰੀ ਕਿਰਤ ਪੇਅ, ਹਾੜੀ ਦੀਆਂ ਫਸਲਾਂ ਲਈ ਸਿਫਾਰਸ਼ ਕੀਤੀ ਜੀਵਾਣੂ ਖਾਦਾਂ, ਮਾਈਕਰੋ ਬਾਇਓਲੋਜੀ ਵਿਭਾਗ, ਇਸ ਤਰ੍ਹਾਂ ਇਹਨਾਂ ਦਾ ਜਿਹੜਾ ਆ ਉਹ ਪਿੱਛੇ ਬੋਰਡ ਤੁਸੀਂ ਦੇਖ ਸਕਦੇ ਹੋ ਲੱਗਿਆ ਹੋਇਆ। ਇਹ ਉਹਨਾਂ ਦਾ ਬਾਰੇ ਦੱਸਦੇ ਨੇ, ਜਿਵੇਂ ਜੀਵਾਣੂ ਖਾਦ, ਖੁੰਬਾਂ, ਢੀਂਗੀ ਖੁੰਬ, ਇਸ ਤਰ੍ਹਾਂ ਅੱਡ ਅੱਡ ਇਹ ਇਹਨਾਂ ਕੋਲੇ ਜਿਹੜੀਆਂ ਸਿਰਕੇ ਉਹ ਰੱਖੇ ਹੋਏ ਆ ਜੀ। ਇਹ ਹੈ Food Processing Training cum Business Incubation Centre, Punjab Agriculture University, ਖੇਤਰੀ ਖੋਜ ਕੇਂਦਰ ਬਠਿੰਡਾ ਵੱਲੋਂ ਜਿਹੜਾ ਇਹ ਲਾਇਆ ਹੋਇਆ। ਇਹਨਾਂ ਕੋਲ ਜਿਹੜਾ ਹੈ ਸਕਵੈਸ਼ ਹੈਗੇ ਆ, ਮੁਰੱਬੇ ਹੈਗੇ ਆ, ਨਮਕੀਨ ਜਿਹੜੇ ਆ, ਹਾਈਜੈਨਿਕ ਸ਼ੂਗਰ ਫ੍ਰੀ ਆਟਾ, ਇਸ ਤਰ੍ਹਾਂ ਦਾ ਕੁਝ ਸੇਬ ਦਾ ਜੈਮ, ਸੇਬ ਦੀ ਚਟਨੀ, ਇਸ ਤਰ੍ਹਾਂ ਦਾ ਜਿਹੜੇ ਅਲੱਗ-ਅਲੱਗ ਜਿਹੜਾ ਉਹ ਰੱਖੇ ਹੋਏ ਹੈਗੇ ਆ। ਇਹ ਹੈ ਫਲ ਵਿਗਿਆਨ ਵਿਭਾਗ ਪੰਜਾਬ, PAU Ludhiana ਵੱਲੋਂ। ਆਪਾਂ ਦੇਖਦੇ ਹਾਂ, ਇਹ ਹੈ ਜੀ ਕੀਨੂ ਦੀ ਅਲੱਗ-ਅਲੱਗ ਜਿਹੜੀਆਂ ਵੈਰਾਈਟੀਆਂ ਤੁਸੀਂ ਦੇਖ ਸਕਦੇ ਹੋ। ਆਂਵਲੇ ਵੀ ਪਏ ਆ ਜਿਹੜੇ, ਆਹ ਦੇਖੋ ਤੁਸੀਂ ਅਲੱਗ-ਅਲੱਗ ਤਰ੍ਹਾਂ ਦੇ, ਆਹ ਦੇਖੋ ਇਹਦਾ ਰੰਗ ਦੇਖੋ ਕੀਨੂ ਦਾ। ਇਹ ਸਾਰੇ ਅਰਲੀ ਗੋਲਡ, ਡਬਲਿਊ ਮਾਰਕਟ ਕੀਨੂ, ਰੈੱਡ ਡਰੈਗਨ, ਉਹ ਡਰੈਗਨ ਵੀ ਫਲ ਪਿਆ ਇਹਨਾਂ ਕੋਲੇ। ਤੇ ਇਸ ਤਰ੍ਹਾਂ ਅਲੱਗ-ਅਲੱਗ ਫਲਾਂ ਬਾਰੇ ਸਟਾਰ ਰੂਬੀ, ਰੈੱਡ ਬਲਸ਼, ਅਲੱਗ-ਅਲੱਗ ਜਿਹੜੇ ਉਹ ਰੱਖੇ ਹੋਏ ਆ।
ਇਹ ਜਿਹੜੇ ਜਿਹੜੇ ਸਾਰੇ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਡਿਪਾਰਟਮੈਂਟ ਪੀਏਯੂ ਲੁਧਿਆਣੇ ਦੇ ਨਾਲ ਰਿਲੇਟਡ ਉਹ ਜਿਹੜੇ ਸਟਾਲ ਆ, ਆਪਾਂ ਅਲੱਗ-ਅਲੱਗ ਜਿਹੜੇ ਤੁਹਾਨੂੰ ਸਟਾਲ ਆ ਉਹਨਾਂ ਬਾਰੇ ਆਪਾਂ ਗਿਆਨ ਦਵਾਂਗੇ। ਇਹ ਹੈ ਨਵਿਆਉਣ ਯੋਗ ਊਰਜਾ ਇੰਜੀਨੀਅਰਿੰਗ ਵਿਭਾਗ, ਇਹ ਵੀ ਪੀਏਯੂ ਯੂਨੀਵਰਸਿਟੀ ਲੁਧਿਆਣਾ ਵੱਲੋਂ ਜਿਹੜਾ ਸਟਾਲ ਲਾਇਆ ਹੋਇਆ। ਇਹ ਹੈ ਭੂਮੀ ਅਤੇ ਪਾਣੀ ਇੰਜੀਨੀਅਰਿੰਗ ਵਿਭਾਗ, ਉਹਨਾਂ ਦਾ ਹੀ ਵੱਖਰਾ, ਇਹ ਦੱਸਦੇ ਆ ਟਿਊਬਵੈੱਲਾਂ ਦੇ ਬਾਰੇ। ਤੇ ਆਹ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਜਿਹੜੇ ਆ ਸ਼ੈੱਡ ਬਣਾਉਣੇ ਆ, ਛੱਤ ਉੱਪਰ ਸਬਜ਼ੀਆਂ ਦੀ ਕਾਸ਼ਤ ਕਿਵੇਂ ਕਰਨੀ ਤੇ ਟਿਊਬਵੈੱਲ ਜਿਹੜੇ ਵਗੈਰਾ ਉਹ ਕਿਸ ਤਰ੍ਹਾਂ ਕਿਸ ਤਰ੍ਹਾਂ ਜਿਹੜੇ ਲਗਾਉਣੇ ਆ। ਇਸ ਦੇ ਨਾਲ ਆਪਾਂ ਅੱਗੇ ਚੱਲਦੇ ਆ। ਇਹ ਹੈ ਫਲੋਰੀਕਲਚਰ ਅਤੇ ਲੈਂਡਸਕੇਪਿੰਗ ਵਿਭਾਗ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਹੈ ਲੁਧਿਆਣੇ ਦੀ, ਪੀਏਯੂ ਵੱਲੋਂ ਇਹ ਵੀ ਜਿਹੜੇ ਫਲਾਂ ਦੇ ਬੀਜਾਂ ਦੀ ਵਿਕਰੀ ਬਾਰੇ ਉਹ ਇੱਥੇ ਇਹਨਾਂ ਨੇ ਜਿਹੜਾ ਸਟਾਲ ਦੇ ਨਾਲ ਜਿਹੜੇ ਆ ਪ੍ਰੋਡਕਟ ਰੱਖੇ ਹੋਏ ਆ ਜੀ, ਜਿਹੜੇ ਆ ਛੋਟੇ ਬੂਟੇ। ਇਹ ਹੈ ਪ੍ਰੋਸੈਸਿੰਗ ਤੇ ਫੂਡ ਇੰਜੀਨੀਅਰਿੰਗ ਵਿਭਾਗ, ਮਸ਼ੀਨਰੀ ਤੇ ਪਾਵਰ ਇੰਜੀਨੀਅਰਿੰਗ ਵਿਭਾਗ, ਇਹ ਵੀ ਪੀਏਯੂ ਦੇ ਨਾਲ ਜਿਹੜੇ ਆ ਰਿਲੇਟਡ ਆ। ਇਹਨਾਂ ਕੋਲੇ ਹਵਾ ਰਹਿਤ ਜਿਹੜੀ ਪੈਕਿੰਗ ਜੀ ਜਿਹੜੀ ਆ ਕੀਤੀ ਹੋਈ ਆ ਤੇ ਨਾਈਟ੍ਰੋਜਨ ਗੈਸ ਪੈਕਿੰਗ ਜਿਹੜੀ ਆ ਉਹ ਦੇਖੋ, ਤੁਸੀਂ ਦੇਖ ਸਕਦੇ ਹੋ। ਇਹ
ਪੈਕਿੰਗ ਵਾਸਤੇ।
ਇਹ ਪੈਕਿੰਗ ਵਾਸਤੇ ਸਾਰਾ ਇੱਥੇ ਇਹਨਾਂ ਰੱਖਿਆ ਹੋਇਆ। ਤੇ ਆਪਾਂ ਅੱਗੇ ਚੱਲਦੇ ਹਾਂ। ਮਾੜਾ ਜਿਹਾ ਸਾਡੇ ਕਿਸਾਨ ਭਰਾ ਦੇਖ ਰਹੇ ਆ, ਉਹਨਾਂ ਨੂੰ ਦੱਸ ਦਿਓ। ਇਹ ਤੁਸੀਂ, ਤੁਹਾਡਾ ਫਰਜ਼ ਬਣਦਾ, ਦੱਸੋ, ਤੁਸੀਂ ਅਟੈਂਡ ਕਰੋ, ਅੱਜ ਦਾ ਦਿਨ ਤਾਂ ਮੇਲਾ ਹੈ। ਨਹੀਂ, ਟੀਚਰਾਂ ਇਹਨਾਂ ਨੂੰ ਤਾਂ ਪਤਾ ਹੈਗਾ ਜੀ, ਦੇਖੋ ਇਹ ਵੀ ਦੱਸ ਸਕਦੇ ਨੇ। ਤੁਸੀਂ ਇਹਨਾਂ ਨੂੰ ਕਹੋ ਅਸੀਂ ਘੁੰਮ ਰਹੇ, ਤੁਸੀਂ ਵੀ ਦੱਸੋ ਥੋੜਾ ਜਿਹਾ।
ਪ੍ਰੋਡਿਊਸ ਅਲੱਗ ਅਲੱਗ ਹੈ ਜੀ।
ਅੱਛਾ ਜੀ।
ਠੀਕ ਹੈ ਜੀ। ਜਿਵੇਂ ਮੂੰਗੀ ਦੀ ਹੋ ਗਈ ਜੀ, ਸਾਬਤ ਮੂੰਗੀ ਹੋ ਗਈ।
ਅੱਛਾ ਜੀ।
ਇਹ ਆਪਣਾ ਚਾਵਲ ਆਪਣੇ ਬਾਸਮਤੀ ਹੋ ਗਈ ਜੀ।
ਅੱਛਾ ਜੀ।
ਇਹ ਹਲਦੀ ਹੋ ਗਈ ਜੀ। ਇਹ ਹਵਾ ਰਹਿਤ ਪੈਕਿੰਗ ਹੈ ਜੀ।
ਹਵਾ ਰਹਿਤ ਪੈਕਿੰਗ।
ਹਾਂਜੀ।
ਠੀਕ ਹੈ ਜੀ। ਬੜੀ ਮਿਹਰਬਾਨੀ ਵੀਰ ਤੁਹਾਡੀ, ਇੰਨਾ ਹੀ ਕੰਮ ਸੀਗਾ ਜੀ। ਇਹ ਹੈ ਵੈਜੀਟੇਬਲ ਸਬਜ਼ੀ ਵਿਗਿਆਨ ਵਿਭਾਗ। ਇਹ ਆਪਾਂ ਇਹਨਾਂ ਕੋਲ ਦੇਖਾਂਗੇ ਜਿਹੜੇ ਵਿਭਾਗ ਦੇ ਵਿੱਚ ਸਬਜ਼ੀਆਂ ਦੇ ਜਿਹੜੀ ਨਸਲਾਂ ਰੱਖੀਆਂ, ਪਿਆਜ਼, ਜਿਵੇਂ ਤੁਸੀਂ ਭਿੰਡੀਆਂ ਦੇਖ ਸਕਦੇ ਹੋ ਇਹਨਾਂ ਬਾਰੇ, ਪੰਜਾਬ ਨਿਖਾਰ ਘੀਆ। ਤੇ ਇਹ ਬੀਜ ਆ ਬਾਈ ਜੀ ਇਹਨਾਂ ਦੇ?
ਹਾਂਜੀ, ਹਾਂਜੀ।
ਸਬਜ਼ੀਆਂ ਦੇ। ਠੀਕ ਹੈ ਜੀ। ਇਹ ਬਗੀਚਿਆਂ ਦੇ ਨਮੂਨੇ ਤੁਸੀਂ ਦੇਖ ਸਕਦੇ ਹੋ। ਇਹ ਸਟਾਲ ਹੈਗਾ ਕਮਿਊਨਿਟੀ ਸਾਇੰਸ ਕਾਲਜ ਪੀਏਯੂ ਲੁਧਿਆਣਾ ਵੱਲੋਂ ਜਿਹੜਾ ਇਹ ਇੱਥੇ ਸਟਾਲ ਹੈ, ਘਰੇਲੂ ਸਫਾਈ ਲਈ ਵਾਤਾਵਰਣ ਅਨੁਕੂਲ ਤਰੀਕੇ ਜਿਹੜੇ ਆ ਇਹਨਾਂ ਦੇ ਲਈ ਦੱਸੇ ਹੋਏ ਆ। ਇਹ ਹੈ ਵਨ ਅਤੇ ਕੁਦਰਤੀ ਸੋਮੇ ਵਿਭਾਗ ਪੀਏਯੂ ਲੁਧਿਆਣਾ ਵੱਲੋਂ ਜਿਹੜੇ ਵਣਾਂ ਦੇ ਵਿੱਚ ਲੱਗਦੇ ਆ ਜੋੜ ਤੋੜ, ਸੁਹੰਜਣਾ, ਨਿੰਮ, ਬਰਮਾ ਡੇਕ, ਕਲੋਨਲ ਸਫੈਦਾ, ਕਲੋਨਲ ਟਾਹਲੀ, ਇਹਨਾਂ ਬਾਰੇ ਇਹ ਇੱਥੇ ਲਿਖਿਆ ਹੋਇਆ ਹੈਗਾ, ਸਾਰਾ ਦੱਸਿਆ ਹੋਇਆ ਇਹਨਾਂ ਨੇ। ਇਹ ਹੈ ਪੌਦਾ ਰੋਗ ਵਿਗਿਆਨ, ਜਿਹੜਾ ਵਿਗਿਆਨ ਆ ਉਹਦਾ ਵਿਭਾਗ ਹੈ ਜੀ, ਤੁਸੀਂ ਦੇਖ ਸਕਦੇ ਹੋ, ਉੱਤੇ ਵੀ ਲਿਖਿਆ ਹੋਇਆ ਹੈਗਾ। ਤੇ ਆਪਾਂ ਤੁਹਾਨੂੰ ਇਹ ਵਿਭਾਗ ਦੇ ਵੀ ਦਰਸ਼ਨ ਕਰਾ ਦਿੰਦੇ ਆ। ਦੇਖ ਸਕਦੇ ਹੋ, ਜਿਹੜੇ ਬਿਮਾਰੀਆਂ ਲੱਗ ਜਾਂਦੀਆਂ ਪੌਦਿਆਂ ਨੂੰ, ਉਹਨਾਂ ਬਾਰੇ ਇੱਥੇ ਇਹਨਾਂ ਕੋਲ ਜਿਹੜਾ ਹੱਲ ਹੈਗਾ। ਜਿਹੜੇ ਵੀ ਅਲੱਗ-ਅਲੱਗ ਵਿਭਾਗ ਇੱਥੇ ਆਏ ਹੋਏ ਆ, ਸਿਰਫ ਇਹ ਪੀਏਯੂ ਲੁਧਿਆਣੇ ਦੇ ਵੱਲੋਂ ਆਏ ਹੋਏ ਆ। ਅਸੀਂ ਸਕੂਲ ਆਫ ਆਰਗੈਨਿਕ ਫਾਰਮਿੰਗ ਦੇ ਬਾਰੇ ਵੀ ਇੱਥੇ ਇਹਨਾਂ ਨੇ ਦੱਸਿਆ ਹੋਇਆ। ਇਹ ਜਿਹੜੀ ਆਰਗੈਨਿਕ ਫਾਰਮ ਜਿਹੜੀ ਹੈਗੀ ਆ ਖੇਤੀਬਾੜੀ, ਉਹਦੇ ਬਾਰੇ ਇਹਨਾਂ ਕੋਲੇ ਜਿਹੜੀ ਆ ਬੀ ਹੈਗੇ ਆ, ਸਾਰਾ ਕੁਝ ਰੱਖਿਆ ਹੋਇਆ ਹੈਗਾ ਜੀ। ਇਹ ਹੈ ਫਸਲ ਵਿਗਿਆਨ ਵਿਭਾਗ, ਇਹ ਵੀ ਪੀਏਯੂ ਵੱਲੋਂ ਜਿਹੜੀ ਇੱਥੇ ਪ੍ਰਦਰਸ਼ਨੀ ਚੱਲ ਰਹੀ ਹੈ ਜੀ। ਤੇ ਨਾਲ ਅੱਗੇ ਜਾਵਾਂ, ਭੂਮੀ ਵਿਗਿਆਨ ਵਿਭਾਗ, ਇਹ ਵੀ ਪੀਏਯੂ ਲੁਧਿਆਣੇ ਦਾ ਵਿਭਾਗ ਹੈਗਾ, ਵੱਖਰਾ ਡਿਪਾਰਟਮੈਂਟ ਹੈਗਾ। ਪਲਾਂਟ ਬਰੀਡਿੰਗ ਅਤੇ ਜੈਨੇਟਿਕਸ ਵਿਭਾਗ, ਇਹ ਵੀ ਪੀਏਯੂ ਵੱਲੋਂ ਜਿਹੜੀ ਇੱਥੇ ਸਟਾਲ ਚੱਲ ਰਹੀ ਹੈਗੀ ਹੈ, ਤੁਸੀਂ ਦੇਖ ਸਕਦੇ ਹੋ। ਅਲੱਗ-ਅਲੱਗ ਤਰ੍ਹਾਂ ਦੇ ਇਹਨਾਂ ਕੋਲੇ ਦਾਲਾਂ ਦੇ, ਛੋਲਿਆਂ ਦੇ ਜਿਹੜੇ ਉਹ ਬੀਜ ਦੀ ਜਾਣਕਾਰੀ ਦਿੱਤੀ ਹੋਈ ਹੈ। ਕਣਕ PW 826, ਕਣਕ PW zinc 2, ਇਸ ਤਰ੍ਹਾਂ ਛੋਲਿਆਂ ਦੀ ਹੈ ਜੀ, ਮਸਰਾਂ ਦੀ, ਮੂੰਗੀ, ਕਨੋਲਾ, ਗੋਭੀ, ਸਰੋਂ, ਇਦਾਂ ਕਰਕੇ ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਆ ਉਹ ਬਰਸੀਮ ਜਿਹੜੀ ਆ ਉਹ ਰਾਈਸ ਗ੍ਰਾਸ, ਰਾਈ ਗ੍ਰਾਸ, ਉਹ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਜਿਹੜੇ ਆ ਸਫੈਦ ਮਟਰ, ਉਹ ਸਾਰੇ ਇੱਥੇ ਲਾਏ ਹੋਏ ਆ। ਇਸ ਦੇ ਨਾਲ ਜਿਹੜੇ ਇਹਨਾਂ ਦੇ ਹੈੱਡ ਆਫ ਡਿਪਾਰਟਮੈਂਟ ਆ, ਉਹ ਸਾਰੇ ਇੱਥੇ ਬੈਠੇ ਨੇ। ਉਹ ਸਾਰਾ ਖੇਤੀਬਾੜੀ ਨਾਲ ਰਿਲੇਟਡ ਕਿਸ ਤਰ੍ਹਾਂ ਉਗਾਉਣੀ ਆ, ਕਿਸ ਤਰ੍ਹਾਂ ਉਹਨਾਂ ਦੀ ਦੇਖਭਾਲ ਕਰਨੀ ਆ, ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਜਿਹੜੇ ਡਾਕਟਰ ਆਏ ਹੋਏ ਆ ਤੇ ਕਿਸਾਨ ਭਰਾ ਜਿਹੜੇ ਆ ਉਹ ਇੱਥੇ
ਸਾਰੇ ਪੜ੍ਹੋ।
ਆਏ ਹੋਏ ਨੇ, ਸਾਰੇ ਇਸ ਲੈਕਚਰ ਨੂੰ ਉਹਨਾਂ ਦੇ ਸੁਣ ਰਹੇ ਨੇ ਤੇ ਮੈਂ ਆਸ ਕਰਦਾ ਵੀ ਇਹ ਸੁਣ ਕੇ ਅਮਲ ਕਰਨਗੇ। ਇਹਦੇ ਨਾਲ ਆਪਾਂ ਅੱਗੇ ਚੱਲਦੇ ਹਾਂ। ਇਹ ਹੈ ਪਲਾਂਟ ਬਰੀਡਿੰਗ ਅਤੇ ਜੈਨੇਟਿਕਸ ਵਿਭਾਗ, ਇਹ ਵੀ ਪੀਏਯੂ ਵੱਲੋਂ। ਇਹਨਾਂ ਕੋਲ ਵੀ ਜਿਹੜੀਆਂ ਦਾਲਾਂ ਆਪਾਂ ਪਹਿਲਾਂ ਆ ਚੁੱਕੇ ਆ, ਇਹਨਾਂ ਕੋਲ ਵੀ ਉਹੀ ਛੋਲੇ ਛਾਲੇ ਹੈਗੇ ਆ, ਜਿਹੜੇ ਉਹਨਾਂ ਦੇ ਬੀਜ ਹੈਗੇ ਨੇ। ਇਹ ਹੈ ਪਬਲੀਕੇਸ਼ਨ ਆਫ ਪੀਏਯੂ ਲੁਧਿਆਣਾ ਵੱਲੋਂ ਉਹਨਾਂ ਦੇ ਨਾਲ ਖੇਤੀਬਾੜੀ ਦੇ ਨਾਲ ਰਿਲੇਟਡ ਜਿਹੜੇ ਆ ਹਰੇਕ ਤਰ੍ਹਾਂ ਦਾ ਮਸਲਾ, ਉਹਨਾਂ ਦੇ ਨਾਲ ਰਿਲੇਟਡ ਜਿਹੜੀਆਂ ਬੁੱਕਸ ਨੇ, ਉਹ ਇਹਨਾਂ ਕੋਲ ਪਬਲੀਕੇਸ਼ਨ ਤੋਂ ਆਪਾਂ ਲੈ ਸਕਦੇ ਹਾਂ। ਸਾਰੇ ਤਰ੍ਹਾਂ ਦੀ ਇਹਦੇ ਕੋਲੇ ਜਿਹੜੀ ਆ ਬੁੱਕਸ ਵਗੈਰਾ ਉਹ ਮਿਲ ਜਾਣਗੀਆਂ ਤੁਹਾਨੂੰ ਖੇਤੀਬਾੜੀ ਦੇ ਨਾਲ ਰਿਲੇਟਡ। ਇਹ ਹੈ ਸਬਜ਼ੀਆਂ ਅਚਾਰ ਮੁਰੱਬੇ, ਇਹਨਾਂ ਕੋਲੇ। ਇਹ ਜਿਹੜੇ ਆਪਾਂ ਹੋਰ ਸਟਾਲ ਦੇ ਵਿੱਚ ਆ ਗਏ ਹਾਂ ਤੇ ਇਹਦੇ ਵਿੱਚ ਸਟਾਲ ਦੇ ਵਿੱਚ ਤੁਹਾਨੂੰ ਤੇਲ ਵਗੈਰਾ ਤੇ ਜਿੱਦਾਂ ਆਰਗੈਨਿਕ ਜੈਮ ਹੋ ਗਏ, ਚਟਨੀਆਂ ਹੋ ਗਈਆਂ, ਨਮਕੀਨ ਹੋ ਗਏ, ਤੇ ਇਹਦੇ ਬਾਰੇ ਸਾਰਾ ਦੱਸਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਆਰਗੈਨਿਕ ਸਾਰੀਆਂ ਸਬਜ਼ੀ, ਪਕੌੜੇ, ਹਲਦੀ ਗ੍ਰੇਨ, ਹਾਂਜੀ, ਉਹ ਇਹਨਾਂ ਕੋਲੇ ਮਿਲਦੀ ਹੈ ਜੀ। ਇਹਦੇ ਨਾਲ ਹੀ ਜਿਹੜਾ ਸੋਨਾ, ਜਿਹੜੀ ਕੰਪਨੀ ਆ ਸੋਨਾ ਬਨਸਪਤੀ ਵੱਲੋਂ ਉਹਨਾਂ ਦੇ ਜਿਹੜੇ ਪ੍ਰੋਡਕਟ ਇੱਥੇ ਸ਼ਾਮਲ ਕੀਤੇ ਹੋਏ ਤੁਸੀਂ ਦੇਖ ਸਕਦੇ ਹੋ। ਘਿਓ ਹੋ ਗਏ, ਚਾਵਲ ਹੋ ਗਏ, ਇਹਨਾਂ ਦੇ ਜਿਹੜੇ ਸ਼ਹਿਦ ਹੋ ਗਏ, ਆਂਵਲਾ, ਚਟਪਟਾ ਕੈਂਡੀਆਂ, ਹੋਰ ਲਲਬ ਇਸ ਤਰ੍ਹਾਂ ਦੇ ਜਿਹੜਾ ਉਹ ਇਹਨਾਂ ਕੋਲ ਜਿਹੜਾ ਉਹ ਅਵੇਲੇਬਲ ਹੈਗਾ। ਤੁਸੀਂ ਹਰੇਕ ਤਰ੍ਹਾਂ ਦੀ ਜਿਹੜੀ ਘਰੋਂ ਜਿਹੜੀ ਆਪਣੇ ਕਿਚਨ ਦੇ ਵਿੱਚ ਵਰਤੋਂ ਹੋਣ ਵਾਲੀ ਚੀਜ਼ ਆ, ਉਹ ਇੱਥੋਂ ਲੈ ਸਕਦੇ ਹੋ। ਹਰੇਕ ਪ੍ਰੋਡਕਟ ਤੁਹਾਨੂੰ ਸੋਨਾ ਦਾ ਇੱਥੇ ਉਹ ਮਿਲੇਗਾ। ਇਹ ਹੈ ਸੰਧੂ ਹਨੀ, ਉਹਨਾਂ ਵੱਲੋਂ ਇਹ ਆਪਣਾ ਪ੍ਰੋਡਕਟ ਜਿਹੜਾ ਤਿਆਰ ਕੀਤਾ ਹੋਇਆ, ਉਹ ਇੱਥੇ ਅਵੇਲੇਬਲ ਹੈਗਾ ਜੀ।
ਹੱਥ ਨਾਲ ਜਿਹੜਾ ਬਣਾਇਆ ਹੋਇਆ ਸੋਪ, ਉਹ ਇਹਨਾਂ ਕੋਲ ਵੀ ਅਵੇਲੇਬਲ ਹੈਗਾ। ਇਸੇ ਤਰ੍ਹਾਂ ਤੁਸੀਂ ਦੂਰ ਦੂਰ ਤੱਕ ਦੇਖੋਗੇ, ਚਟਨੀਆਂ, ਮੁਰੱਬੇ ਹਰੇਕ ਜਿਹੜੇ ਆ ਉਹਨਾਂ ਦੇ ਸਟਾਲ, ਛੋਟੇ ਸਟਾਲ ਮੇਜ਼ਾਂ ਦੇ ਉੱਤੇ ਜਿਹੜੇ ਉਹ ਲੱਗੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਪਿਆਜ਼ ਦੇ ਬੀਜ, ਹਾਰਦਿਕ ਸਵਾਗਤ, under the technical guidance of ICAR Ludhiana, Punjab, ਚੜ੍ਹਦੀ ਕਲਾ, ਗਿੱਲ ਨਰਸਰੀ ਫਾਰਮ ਨੂੰ ਮਿਲੇ ਵਿਸ਼ੇਸ਼ ਸਨਮਾਨ। ਇਸ ਤਰ੍ਹਾਂ ਅਲੱਗ-ਅਲੱਗ ਜਿਹੜੇ ਆ ਉਹ ਫਲੈਕਸ ਬੋਰਡ 'ਚ ਲੱਗੇ ਹੋਏ ਆ। ਜੈਲਦਾਰ ਆਰਗੈਨਿਕ ਸਿਰਕਾ, ਕਾਫੀ ਜਿਹੜਾ ਇੱਥੇ ਕਿਸਾਨ ਭਰਾਵਾਂ ਦਾ ਜਿਹੜਾ ਰਸ਼ ਹੋ ਚੁੱਕਿਆ ਹੈਗਾ ਤੇ ਅਲੱਗ-ਅਲੱਗ ਜਿਹੜੇ ਆ ਪ੍ਰੋਡਕਟ ਤੁਹਾਨੂੰ ਇੱਥੇ ਜਿਹੜੇ ਆ ਕਿਚਨ ਦੇ ਜਾਂ ਮੁਰੱਬੇ ਨੇ, ਅਚਾਰ ਨੇ, ਉਹ ਤੁਹਾਨੂੰ ਇੱਥੋਂ ਮਿਲ ਸਕਦੇ ਨੇ ਜੀ। ਇਸ ਦੇ ਨਾਲ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਤਰ੍ਹਾਂ ਦੇ ਸਾਰੇ ਪ੍ਰੋਡਕਟ ਜਿਹੜੇ ਸ਼ਹਿਦ ਹੋ ਗਏ, ਅਚਾਰ ਹੋ ਗਏ, ਉਹ ਤੁਸੀਂ ਅਵੇਲੇਬਲ ਇੱਥੇ ਤੁਹਾਨੂੰ ਮਿਲਣਗੇ। ਤੇ ਜਿਹੜੇ ਹੋਰ ਬੀ ਵਗੈਰਾ ਉਹ ਵੀ ਇਹਨਾਂ ਕੋਲ ਅਵੇਲੇਬਲ ਆ, ਹਨੀ ਵਗੈਰਾ ਜਿਹੜਾ ਅਵੇਲੇਬਲ ਹੈਗਾ ਜੀ। ਇਹ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸਟਾਲ ਇੱਥੇ ਇੰਸਟਾਲ ਕੀਤੇ ਹੋਏ ਆ। ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਜਿਹੜਾ ਕਿਸਾਨਾਂ ਦਾ ਭੀੜ ਇਕੱਠ ਜਿਹੜਾ ਹੋਇਆ ਵਾ ਹੈਗਾ। ਤੁਸੀਂ ਦੇਖ ਸਕਦੇ ਹੋ।
250 ਰੁਪਏ ਲੀਟਰ ਦੇ।
ਇੱਧਰ ਭੈਣੀ ਸਾਹਿਬ ਦੀ ਕੁਲਫੀ ਤੇ ਇਹ ਹੈ ਇੱਧਰ ਵੀ ਜਿਹੜੇ ਸਟਾਲ ਕੁਝ ਲੱਗੇ ਹੋਏ ਆ, ਇਹ ਦੇਖ ਸਕਦੇ ਹੋ ਭੈਣੀ ਸਾਹਿਬ ਦੀ ਕੁਲਫੀ ਲੱਗੀ ਹੋਈ ਆ। ਸਤਿ ਸ਼੍ਰੀ ਅਕਾਲ। ਤੇ ਆਓ ਆਪਾਂ ਅੱਗੇ ਚੱਲਦੇ ਹਾਂ। ਤੇ ਆਹ ਹੈ ਚੜ੍ਹਦੀ ਕਲਾ ਵਾਲਾ ਧੁੰਨੀ ਵਾਲਾ ਤੇਲ ਸਾਰੀਆਂ ਬਿਮਾਰੀਆਂ ਲਈ। ਤੇ ਨਾਲ ਹੀ ਇੱਥੇ ਨਾਮਧਾਰੀ ਅਚਾਰ, ਨੌ ਰੰਗਾ ਕੇਲੇ ਆ ਗਏ ਜੀ। ਤੇ
5-10 ਮਿੰਟਾਂ ਵਾਸਤੇ ਗੱਡੀ ਆਈ ਹੈ। ਇਹ ਸੰਤਾਂ ਮਹਾਂਪੁਰਸ਼ਾਂ ਦੀ ਦੇਸੀ ਦਵਾਈ ਹੈ। ਜਿਹੜੇ ਮੇਰੇ ਵੀਰ ਕਹਿੰਦੇ ਧੁੰਦਲਾ ਧੁੰਦਲਾ ਚੌਲਾ ਚੌਲਾ ਦਿਸਦਾ ਹੈ, ਕਈ ਮਾਤਾ ਭੈਣਾਂ ਕਹਿੰਦੀਆਂ ਸਿਲਾਈ
ਦੇਖ ਸਕਦੇ ਹੋ ਤੁਸੀਂ। ਸ਼ਹਿਦ, ਮੱਖੀਆਂ ਦਾ ਹਰ ਤਰ੍ਹਾਂ ਦਾ ਸਮਾਨ ਇੱਥੇ ਜਿਹੜਾ ਮਿਲਦਾ ਇਹਨਾਂ ਕੋਲੇ ਅਵੇਲੇਬਲ ਹੈ। ਸ਼ਹਿਦ ਵੀ ਇਹ ਵੇਚਦੇ ਨੇ ਕਈ ਹੋਣੀ। ਇਸੇ ਤਰ੍ਹਾਂ ਅਚਾਰਾਂ ਦੇ ਇੱਧਰ ਵੱਖਰੀ ਤਰ੍ਹਾਂ ਦੇ ਅਲੱਗ-ਅਲੱਗ ਕਿਸਮ ਦੇ ਅਚਾਰ ਇਹਨਾਂ ਕੋਲੇ ਜਿਹੜੇ ਆ ਬਣਾਏ ਹੋਏ ਆ, ਉਹ ਇਹਨਾਂ ਕੋਲ ਅਵੇਲੇਬਲ ਆ। ਨਾਲ ਹੀ ਇੱਧਰ ਆ ਗਏ ਬ੍ਰਸ਼ ਵਗੈਰਾ ਆ ਗਏ ਤੁਸੀਂ ਲੱਕੜੀ ਦੇ ਵਿੱਚ ਜਿਹੜੇ ਆ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਸ਼ਹਿਦ ਦੇ ਸਟਾਲ ਲੱਗੇ ਹੋਏ ਆ। ਇਸੇ ਤਰ੍ਹਾਂ ਇੱਧਰ ਅਚਾਰ ਵਗੈਰਾ, ਪਿਕਲ ਹਰ ਇੱਕ ਤਰ੍ਹਾਂ ਦਾ ਜਿਹੜਾ ਉਹ ਅਵੇਲੇਬਲ ਹੈਗਾ ਇੱਥੇ ਸਾਰਿਆਂ ਕੋਲੇ। ਇਹ ਹੈ ਮੇਲੇ ਦੀ ਸ਼ਾਨ। ਆ ਦੇਖੋ ਧੂਫਾਂ ਵਾਲੇ ਸਟੈਂਡ ਹੈ ਜੀ। ਇਹ ਹੈ ਇਹਨਾਂ ਦੀ ਇੱਥੇ ਦੀ ਬਿਲਡਿੰਗ ਆਫਿਸ ਦੀ, ਬਠਿੰਡੇ ਕਿਸਾਨ ਭਵਨ ਜਿਹੜਾ।
ਇਹ ਹੈ ਆਰਗੈਨਿਕ ਹਲਦੀ ਬੀਬੀ ਜੀ ਵੇਚ ਰਹੇ ਆ, ਤੇ ਨਾਲ ਹੀ ਚਾਹ ਦਾ ਸਟਾਲ ਤੇ ਨਾਲ ਹੀ ਉਹ ਬੈਟਰੀਆਂ ਵਗੈਰਾ। ਤੁਸੀਂ ਖੇਤੀਬਾੜੀ ਨਾਲ ਰਿਲੇਟਡ ਵੱਡੀਆਂ ਬੈਟਰੀਆਂ ਵੀ ਇਹਨਾਂ ਕੋਲ, ਜਿਹੜੀ ਕਿੱਲੇ ਕਿੱਲੇ ਤੱਕ ਜਿਹੜੀ ਮਾਰ ਕਰਦੀ ਆ ਉਹਦੀ ਲਾਈਟ ਨਾਲ। ਇਹਨਾਂ ਕੋਲ ਅਲੱਗ-ਅਲੱਗ ਤਰ੍ਹਾਂ ਦੇ ਫਲੇਵਰਾਂ ਦੇ ਵਿੱਚ ਐਲੋਵੀਰਾ, ਰੋਜ਼ ਸ਼ਰਬਤ, ਇਸ ਤਰ੍ਹਾਂ ਸਾਰਾ ਕੁਝ ਇਹਨਾਂ ਕੋਲ ਜਿਹੜਾ ਪਿਆ ਹੈਗਾ ਜੀ। ਇਹ ਹੈ ਗੰਢਿਆਂ ਦੀਆਂ ਬੀ। ਇਹ ਹੈ ਇਹਨਾਂ ਕੋਲ ਅਚਾਰ, JS Sidhana ਦੇਸੀ ਅਚਾਰ ਜਿਹੜੇ ਵੇਚ ਰਹੇ ਨੇ। ਤੇ ਨਾਲ ਹੀ ਇੱਧਰ ਹੋਰ ਪ੍ਰੋਡਕਟ ਵੀ ਹੈਗੇ ਆ, ਮੁਲਤਾਨੀ ਮਿੱਟੀ, ਇਸ ਤਰ੍ਹਾਂ ਕਾਸਮੈਟਿਕ ਦਾ ਸਮਾਨ ਜਿਹੜਾ ਉਹ ਇਹਨਾਂ ਕੋਲ ਅਵੇਲੇਬਲ ਹੈਗਾ। ਇਹ ਹੈ ਬਾਬਾ ਸੁੱਖ ਦਰਦਾਂ ਦਾ ਤੇਲ ਤੇ ਇਹ ਸਰਵਾਈਕਲ ਵਾਸਤੇ, ਹੋਰ ਕਿਸੇ ਵੀ ਰੋਗ ਜਿਵੇਂ ਦਰਦ ਹੋਣ, ਉਹਨਾਂ ਵਾਸਤੇ ਇਹਨਾਂ ਕੋਲ ਜਿਹੜਾ ਅਵੇਲੇਬਲ ਆ ਤੇਲ। ਤੇ ਆਹ ਦੇਖ ਸਕਦੇ ਹੋ ਡਰਾਈ ਫਰੂਟ ਇਹਨਾਂ ਨੇ ਇੱਥੇ ਲਾਇਆ ਹੋਇਆ, ਕਾਫੀ ਬਦਾਮ, ਕਾਜੂ ਹੈ ਜੀ, ਇਹ ਵੇਚ ਰਹੇ ਨੇ ਇੱਥੇ। ਤੇ ਇਹ ਜਿਹੜਾ ਡਰਾਈ ਫਰੂਟ ਹੈ, ਇਹ ਜੂਸਾਂ ਵਗੈਰਾ ਜੋ ਪਾ ਕੇ ਇੱਥੇ ਵੇਚਿਆ ਜਾਂਦਾ। ਇਸ ਤਰ੍ਹਾਂ ਇੱਥੇ ਹੋਰ ਰੁਜ਼ਗਾਰ ਵਾਲੇ ਜਿਹੜੇ ਇਹਨਾਂ ਨੇ ਆਪਣੇ ਸਟਾਲ ਜਿਵੇਂ ਮੈਪ ਹੋ ਗਏ, ਇਹਨਾਂ ਲਗਾਏ ਹੋਏ ਆ। ਖੇਤਰੀ ਖੋਜ ਕੇਂਦਰ ਬਠਿੰਡਾ ਹੈ ਇਸ ਜਗ੍ਹਾ ਦੀ ਜਿਹੜੀ ਬਿਲਡਿੰਗ ਆ, Institute of Agriculture, Punjab Agriculture ਜਿਹੜੀ ਯੂਨੀਵਰਸਿਟੀ ਉਹਦੇ ਅੰਡਰ ਹੈ, ਅਧੀਨ ਜੀ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੀ ਇਹ ਆਫਿਸ ਹੈ ਇਹਨਾਂ ਦਾ ਬਠਿੰਡੇ ਦਾ। ਕਿਸਾਨ ਮੇਲਾ ਜਿਹੜਾ ਕਾਫੀ ਇਹ ਬਠਿੰਡੇ ਦੇ ਵਿੱਚ ਭਰਿਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਦੂਰੋਂ ਦੂਰੋਂ ਜਿਹੜੇ ਆ ਕਿਸਾਨ ਵੀਰ ਉਹ ਇੱਥੇ ਪਹੁੰਚੇ ਹੋਏ ਆ। ਕਾਫੀ ਜਿਹੜਾ ਰਸ਼ ਇੱਥੇ ਹੋ ਚੁੱਕਿਆ ਹੈਗਾ। ਦੁਪਹਿਰ ਦਾ 1:30 ਵੱਜ ਚੱਲਿਆ ਹੈਗਾ ਤੇ ਆਪਾਂ ਚਲੋ ਅੱਗੇ ਚੱਲਦੇ ਹਾਂ, ਹੋਰ ਤੁਹਾਨੂੰ ਮੇਲੇ ਨਾਲ ਸੰਬੰਧਿਤ ਦਿਖਾਉਂਦੇ ਹਾਂ ਜੀ। ਇਸੇ ਤਰ੍ਹਾਂ ਇੱਧਰ ਆ ਜਲੇਬੀਆਂ, ਬ੍ਰੈਡ ਪਕੌੜੇ, ਉਹ ਨਾਲ ਹੀ ਪਰਲੇ ਪਾਸੇ ਸੰਗਲ ਸ਼ਿੰਗਾਰ ਨਾਲ ਸ਼ਿੰਗਾਰੇ ਹੋਏ ਜਿਹੜੇ ਘੁੰਗਰੂ ਹੁੰਦੇ ਆ ਬੰਨ੍ਹਣ ਵਾਲੇ ਘੋੜਿਆਂ ਦੇ ਜਾਂ ਡੰਗਰਾਂ ਦੇ, ਉਹ ਇੱਥੇ ਅਵੇਲੇਬਲ ਹੈ ਇਹਨਾਂ ਕੋਲੇ। ਇਸ ਮੇਲੇ ਵਿੱਚ ਬੱਚਿਆਂ ਦੇ ਖਿਡੌਣੇ ਵਗੈਰਾ ਉਹ ਵੀ ਇੱਥੇ ਅਵੇਲੇਬਲ ਹੈ, ਉਹਨਾਂ ਦਾ ਵੀ ਰੁਜ਼ਗਾਰ ਆ, ਉਹ ਵੀ ਇੱਥੇ ਆਏ ਹੋਏ ਨੇ ਮੇਲੇ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਕਾਫੀ ਤੁਹਾਨੂੰ ਰਸ਼ ਦਿਖਾ ਦੇਵਾਂ, ਕਾਫੀ ਜਿਹੜਾ ਦੂਰ ਦੂਰ ਤੱਕ ਤੁਸੀਂ ਰਸ਼ ਦੇਖੋ, ਕਿਸਾਨ ਵੀਰ ਜਿਹੜੇ ਇੱਥੇ ਇਕੱਠੇ ਆਏ ਹੋਏ ਆ ਤੇ ਮੇਲੇ ਦਾ ਜਿਹੜਾ ਲਾਭ ਉਹ ਲੈ ਰਹੇ ਨੇ। ਤੇ ਸਾਹਮਣੇ ਜਿਹੜੀ ਰੋਡ ਆ ਡੱਬਵਾਲੀ ਤੋਂ ਆਉਂਦੀ ਆ ਜੀ, ਤੇ ਆਪਾਂ ਬਾਹਰ ਨੂੰ ਇੱਧਰ ਪਹੁੰਚ ਰਹੇ ਆ। ਤੇ ਸਾਰਾ ਇਹ ਜਿਹੜਾ ਹੈ ਬਾਗਬਾਨੀ ਵਿਭਾਗ ਨਾਲ ਰਿਲੇਟਡ ਜਿਹੜਾ ਏਰੀਆ ਹੈਗਾ, ਤੁਸੀਂ ਦੇਖ ਸਕਦੇ ਹੋ ਜੀ ਮੇਲੇ ਲੱਗੇ ਹੋਏ ਆ ਖੂਬ। ਇਹ ਸੀ ਕਿਸਾਨ ਮੇਲਾ ਜਿਹੜਾ ਬਠਿੰਡਾ ਤੁਸੀਂ ਦੇਖਿਆ। ਜਿਹੜਾ ਵੀ ਮੇਰਾ ਵੀਰ ਇਸ ਵੀਡੀਓ ਰਾਹੀਂ ਇਸ ਮੇਲੇ ਨੂੰ ਦੇਖ ਰਿਹਾ, ਪਲੀਜ਼ ਕਮੈਂਟ ਜ਼ਰੂਰ ਕਰਨਾ ਕਿੱਥੋਂ ਕਿੱਥੋਂ ਤੁਸੀਂ ਜਿਹੜਾ ਇਹ ਮੇਲਾ ਦੇਖ ਰਹੇ ਹੋ ਤੇ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਲਿਖਿਓ ਤਾਂ ਜੋ ਅੱਛਾ ਲੱਗੇ ਮੈਨੂੰ ਵੀ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ ਬਠਿੰਡੇ ਤੋਂ, ਕਿਸਾਨ ਮੇਲੇ ਤੋਂ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ ਤੇ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ, ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।